ਗੁਰਦੁਆਰਾ ਸਾਹਿਬ। ਇਹ ਵੀ ਭਾਜੀ ਹੋਣੀ ਸਾਡੇ ਨਾਲ, ਸਾਡੇ ਵੀਰ ਜਸਪਾਲ ਸਿੰਘ ਜੀ, ਚੱਲੇ ਆ ਗੁਰਦੁਆਰਾ ਸਾਹਿਬ। ਇਹ ਆਪਣਾ ਮੁੰਡਾ, ਇੱਧਰ ਵੇਖੋ, ਸ਼ੈਲੀ, ਇਹਨਾਂ ਦਾ ਨਾਂ ਸ਼ੈਲੀ, ਇਹ ਵੀ ਅੱਜ ਗੁਰਦੁਆਰਾ ਸਾਹਿਬ ਚੱਲਿਆ। ਹੈਂ। ਆ ਪਿੱਛੇ ਜਨਤਾ ਹੋਰ ਬੈਠੀ ਹੈ। ਇਹ ਆਪਣਾ ਸੋਨੂ, ਉਹ ਆਪਣਾ ਮੰਨੂ, ਮੰਨੂ, ਮੰਨੂ। ਚੱਲੇ ਆਂ ਅਸੀਂ ਗੁਰਦੁਆਰਾ ਸਾਹਿਬ ਗੁਜਰਾਤ ਤੋਂ ਦੁਵਾਰਕਾ ਚੱਲੇ ਆਂ। ਦੇਖੋ ਜੀ, ਚਾਲੇ ਅਸੀਂ ਪਾਤਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਭਾਈ ਜਸਪਾਲ ਸਿੰਘ ਜੀ, ਬੋਪਾ ਰਾਏ ਸਾਹਿਬ, ਇੱਧਰ ਆਪਣੇ ਵੀਰ ਹੋਣੀ ਸਾਰੇ ਬੈਠੇ ਨੇ। ਚਾਲੇ ਪਾਤਾ ਸਿੰਘਾਂ ਨੇ।
ਚੱਲ ਜਾਣੀ। ਹਾਂਜੀ, ਹਾਂਜੀ, ਹੱਥ ਆ ਗਿਆ ਨਾ ਕੈਮਰੇ ਗਾੜੀ, ਹੱਥ। ਥੋੜਾ ਫੋਨ ਗਾਂਹ ਰੱਖੋ, ਗਾਂਹ ਸ਼ੀਸ਼ੇ ਲਾਗੇ।
ਉਹ ਠੀਕ ਆ, ਠੀਕ ਆ, ਓ ਭਰਾਵਾ।
ਸਤਿਨਾਮ ਵਾਹਿਗੁਰੂ।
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 ਵਾਹਿਗੁਰੂ। ਆਹੋ। ਦੇਖੋ ਜੀ, ਗੁਰਦੁਆਰੇ ਸਾਹਿਬ ਦਾ ਅੰਦਰ ਦਾ ਵਿਊ। ਗੁਰੂ ਘਰ ਅਸੀਂ ਪਹੁੰਚ ਗਏ ਸੀ।
ਗੁਰੂ ਘਰ ਜ਼ਿਆਦਾ ਸੰਗਤਾਂ ਨਹੀਂ ਆਉਂਦੀਆਂ, ਬਹੁਤ ਘੱਟ ਹੈ, ਜਾਣਾ ਚਾਹੀਦਾ ਗੁਰੂ ਘਰ। ਦੇਖੋ ਬਾਹਰ ਦਾ ਵਿਊ ਗੁਰੂ ਘਰ ਦਾ। ਭਾਈ ਮੁਹਕਮ ਸਿੰਘ ਦਾ ਜਨਮ ਸਥਾਨ ਤੇ ਆਏ ਸੀ ਅਸੀਂ। ਦੇਖੋ,
ਉਹ ਕੀ ਆਂਦਾ ਸੀ ਉਹ 250 ਟਨ ਵਾਲਾ ਕਰੇਨ ਵਾਲਾ?
ਕੀ ਕਹਿੰਦਾ, ਪੰਜ ਪਿਆਰੇ ਭਾਈ ਮੁਹਕਮ ਸਿੰਘ ਜੀ ਦਾ ਜਨਮ ਸਥਾਨ ਦੁਵਾਰਕਾ ਵਿੱਚ ਹੋਇਆ ਸੀ। ਅਸੀਂ ਉੱਥੇ ਦਰਸ਼ਨਾਂ ਨੂੰ ਆਏ ਸੀ।
ਨਹੀਂ ਯਾਰ, ਆਪ ਵੇਖਿਆ ਤਾਂ ਜਗ੍ਹਾ ਚੱਕੇ, ਮੈਂ ਤਾਂ ਕੋਈ ਪਤਾ ਨਹੀਂ, ਚੇਤਾ ਭੁੱਲ ਗਿਆ।
ਦੇਖੋ ਜੀ,
ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਜੀ,
ਇਹ ਉੱਥੇ ਗੁਰੂ ਘਰ ਦੇ ਵਿੱਚ ਤਸਵੀਰਾਂ ਲੱਗੀਆਂ ਸੀ, ਇਤਿਹਾਸ ਲਿਖਿਆ ਸੀ ਗੁਰੂ ਘਰਾਂ ਦਾ, ਇਹ ਅਸੀਂ ਦੇਖਿਆ।
birth place residency of Bhai Mohkam Singh Ji on the
One of the Panch Pyaras.
Panj Pyaras.
ਇਹ ਦੁਵਾਰਕਾ ਵਿੱਚ ਪੈਂਦਾ ਹੈ।
1676 ਈਸਵੀ 'ਚ ਹੋਇਆ ਜੀ ਦੁਆਰਕਾ।
Regard of Delhi to covered in up.
ਜੋ ਵੀ ਇਤਿਹਾਸਿਕ ਤਸਵੀਰਾਂ ਲੱਗੀਆਂ ਸੀ, ਇਤਿਹਾਸ ਲਿਖਿਆ ਸੀ। ਦੇਖੋ ਬਾਹਰ ਦਾ ਵਿਊ। ਇਹ ਦਰਖਤ ਪਤਾ ਨਹੀਂ ਕਾਹਦਾ ਸੀ, ਆਪਾਂ ਨੂੰ ਪਤਾ ਨਹੀਂ ਲੱਗਾ। ਇਹ ਦੇਖੋ ਬਾਹਰ ਦਾ ਗੇਟ। ਪੰਜ ਪਿਆਰੇ ਭਾਈ ਮੁਹਕਮ ਸਿੰਘ ਦਾ ਜਨਮ ਸਥਾਨ।
ਓ ਹੋਏ।
ਇਹ ਬਾਹਰ ਇੱਕ ਤਸਵੀਰ ਲੱਗੀ ਸੀ, ਉਹ ਵੀ ਅਸੀਂ ਸ਼ੇਅਰ ਕੀਤੀ ਤੁਹਾਡੇ ਨਾਲ। ਤੁਸੀਂ ਵੀ ਆਓ ਗੁਰੂ ਘਰ, ਦਰਸ਼ਨ ਮੇਲੇ ਕਰਕੇ ਜਾਓ।
ਨਿਊਜ਼ ਪੇਪਰ ਚਲਾਉਣੀ ਆ।
ਇਹ ਬਾਹਰ ਦਾ ਵਿਊ ਹੈ।